ਸਾਰੇ ਬੰਦੇ ਲੜਦੇ ਕਹਿੰਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜੇ ਨਾ ਤੁਹਾਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਤਰੀਕ ਅੱਜ ਹੈਗੀ ਉਨੱਤੀ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ ਆ ਜੀ। ਇਹ ਵੀਡੀਓ ਕੱਲ੍ਹ ਨੂੰ ਸ਼ਨੀਵਾਰ ਨੂੰ ਅਪਲੋਡ ਹੋਣੀ ਹੈਗੀ। ਅੱਜ ਦੀ ਬਾਈ ਕੋਲ ਤਿੰਨ ਨਾਗ ਸੇਲ ਆ ਗਏ। ਇੱਕ ਜਮਾਂ ਤਾਜ਼ੀ ਸੂਈ ਹੈਗੀ, ਮਗਰ ਵੱਛੀ ਹੈਗੀ। ਇੱਕ ਆਹ ਦੋ ਤੋਂ ਢਾਈ ਮਹੀਨੇ ਮੰਨ ਲਓ ਤੁਸੀਂ, ਭਲਾ ਦੋ ਮਹੀਨੇ ਮੰਨ ਲਓ, ਬਾਈ ਦੱਸੂਗਾ, ਇਹਦੇ ਮਗਰ ਹੀ ਵੱਛੀ ਆ ਜੀ। ਇੱਕ ਤੋਕੜ ਵਹਿੜ ਆ, ਆਹ ਤਾਂ ਫੁੱਲ ਟਰੱਕ ਜਿੱਡੀ ਵਹਿੜ ਆ, ਵੱਡੀ ਫੁੱਲ ਵੱਡੀ ਵਹਿੜ ਹੈਗੀ ਆ, ਦੇਖ ਸਕਦੇ ਤੁਸੀਂ। ਤੇ ਇੱਕ ਆ ਤਾਜ਼ੀ ਸੂਈ ਵਹਿੜ ਸਾਹਮਣੇ ਖੜੀ ਆ, ਇਹਦੇ ਮਗਰ ਵੱਛੀ ਆ। ਪ੍ਰੋਪਰ ਜਾਣ ਕੇ ਬਾਈ ਤੋਂ ਲੈ ਲੈਣੇ ਆਗੇ ਜਿਹੜਾ ਕੋਈ। ਲਓ ਜੀ ਦੋਸਤੋ, ਬਾਈ ਕੋਲ ਵਹਿੜਾਂ ਦਾ ਪੰਜ ਆ ਗਈਆਂ, ਪਰ ਤਿੰਨਾਂ ਦੀ ਵੀਡੀਓ ਪਾਉਣੀ। ਬਾਈ ਕਹਿੰਦਾ ਦੋ ਆ ਵੜਾ ਆਈਆਂ, ਦੁੱਧ ਚੈੱਕ ਕਰਕੇ ਇਹਨਾਂ ਦਾ ਫੇਰ ਪਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਨੂੰ।
ਠੀਕ ਆ ਜੀ, ਆ ਗਿਆ ਮਾਲ ਨਵਾਂ ਸਾਰਾ ਅੱਜ?
ਮਾਲ ਨਵਾਂ ਬਈ ਆ ਗਿਆ।
ਠੀਕ ਆ ਬਾਈ, ਤਿੰਨ ਵੜ ਦੀ ਵੀਡੀਓ ਪਾਉਣੀ ਅੱਜ?
ਤਿੰਨਾਂ।
ਠੀਕ ਆ ਬਾਈ, ਕਿਹੜੇ ਅੰਦਰ ਸ਼ੁਰੂ ਕਰ ਸਕਦੇ? ਤਾਜੀ ਸੂਈ ਤੋਂ ਬਾਈ?
ਹਾਂਜੀ, ਤਾਜੀ ਤੋਂ ਆ ਵੱਛੀ ਬੈਠੀ ਬਈ, ਇਹਦੀ ਨੌਵਾਂ ਦਿਨ ਆ।
ਠੀਕ ਆ ਬਾਈ, ਨੌਂ ਦਿਨਾਂ ਦੀ ਸੂਈ ਆ।
ਹਾਂ, ਨੌਵਾਂ ਦਿਨ ਸੂਈ ਆ, ਪੰਦਰਾਂ ਕਿਲੋ ਦੁੱਧ ਹੈ ਇਸ ਵਕਤ, ਹਾਲੇ ਕਰ ਕੁਰ ਤੁਰਿਆ ਨਹੀਂ ਦਾ।
ਠੀਕ ਆ ਜੀ।
ਠੀਕ ਹੈ, ਕਰ ਨਹੀਂ ਤੁਰਿਆ।
ਠੀਕ ਆ, ਦੁੱਧ ਕਿੰਨਾ ਪਾ ਦੂ?
ਦੁੱਧ ਪਾ ਦੂਗੀ ਤਕਰੀਬਨ ਇਹ ਬਾਈ ਬਾਈ ਤੇਈ ਕਿਲੋ ਆਰਾਮ ਨਾਲ।
ਠੀਕ ਆ, ਠੀਕ ਆ ਜੀ।
ਹਾਂ,
ਚੰਗੀ ਆ ਵੈੜ, ਪੰਦਰਾਂ ਕਿਲੋ ਚਵਾਈ ਜਾਂਦੀ।
ਦੂਜੇ ਸੂਏ ਆ ਬਾਈ।
ਠੀਕ ਆ ਜੀ।
ਹਾਂ ਹਾਂਜੀ।
ਠੀਕ ਆ ਜੀ। ਲੋ ਦੋ ਸੂਏ ਦਾ ਬਾਈ ਦੂਜਾ ਵਾ, ਸੂਆ ਵਾਲਾ ਤੀਜਾ ਮੰਨ ਲਿਆ। ਇੱਕ ਤੇ ਸੂਏ ਦਾ ਕੁਛ ਨਹੀਂ ਹੁੰਦਾਗਾ, ਨਾ ਤਾਂ ਬੁੱਢੀ ਹੋਣ ਲੱਗੀ ਨਾ ਜਵਾਨ ਹੋਣ ਲੱਗੀ ਆ।
ਇਹ ਦੁੱਧ ਦੀ ਖਰਮਾਂ ਦੀ ਥਣ ਵਿਖਾ ਦੇ, ਚੱਡਾ ਵਿਖਾ ਦੇ ਹੋ ਜਾ ਕਿਤੇ।
ਠੀਕ ਆ। ਲੋ ਦੋਸਤੋ, ਫਿਟਿੰਗ ਵਾਲਾ ਹਵਾਨਾ ਬਾਈ, ਦੁੱਧ ਹੀ ਖਰ ਬਾਈ ਕਹਿੰਦਾ ਇਹ ਸੂਈ ਆ।
ਦੋ ਲੱਖ ਨਹੀਂ ਮਿਲਣਾ।
ਤੁਹਾਨੂੰ ਪਤਾ ਸੂਇਆ ਪਸ਼ੂ ਤੈਅ ਮਾਰ ਜਾਂਦਾ ਮਾੜੀ ਜੀ ਹਜੇ, ਜੋ ਤਾਜ਼ਾ ਸੂੰਦਾ ਪਸ਼ੂ। ਦੁੱਧ ਪੰਦਰਾਂ ਕਿਲੋ ਆ, ਸੋਹਣੀ ਫੇਸ ਕੁਆਲਿਟੀ ਆ, ਬੋਦੀ ਵਾਲੀ ਵਹਿੜ ਆ। ਬਾਹਰੋਂ ਮੀਂਹ ਜਿਹਾ ਪੈ ਖੜਾ, ਸਾਰੀ ਵੀਡੀਓ ਆਪਾਂ ਤੁਹਾਨੂੰ ਤੋੜ ਕੇ ਨਹੀਂ ਵਿਖਾਉਂਦੇ। ਲੰਗੜੀ ਲੋਲੀ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਬਾਈ ਦੀ। ਫੇਸ ਕੁਆਲਿਟੀ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਜਾਤ ਬਰੀਡ ਬਹੁਤ ਆ ਗਈ। ਥੋੜੀ ਥੋੜੀ ਇਹ ਲਾਲ ਰੰਗ 'ਚ ਪੈਂਦੀ ਹੈਗੀ। ਮਗਰ ਵੱਛੀ ਬਹੁਤ ਪਿਆਰੀ, ਉਹ ਮਗਰ ਵੱਛੀ ਬੈਠੀ ਦੋਸਤੋ ਇਹਦੀ। ਮੁੱਲ ਬੜਾ ਫਿਰਦਾ ਕਿੰਨਾ
ਮੁੱਲ ਪਚਵੰਜਾ ਹਜ਼ਾਰ ਦੀ ਆ ਬਾਈ, ਦੁੱਧ ਬਾਈ ਲੀਟਰ ਦੇਊਗੀ। ਤਿਆਰ ਕਰੂਗਾ ਬੰਦਾ।
ਚ ਮਾਣ ਤਾਣ ਕੋਈ, ਮਾਣ ਤਾਣ ਕੋਈ?
ਮਾਨਤਾ ਮਾਨਤਾ ਨਹੀਂ ਹੈ ਬਸ।
ਲੋ ਦੋਸਤੋ, ਪਚਵੰਜਾ ਹਜ਼ਾਰ ਚੋਂ ਕੋਈ ਮਾਣ ਤਾਣ ਕਰ ਦੂਗਾ। ਫੁੱਲ ਚੰਗੀ ਵਹਿੜ, ਜਿਹੀ ਵਹਿੜ ਰਾਜੀ ਹੁੰਦੀ ਤੇ ਫੁੱਲ ਭਰੀ ਹੁੰਦੀ ਐਸ ਵਹਿੜ ਵਾਂਗੂ, ਤਾਂ ਮੁੱਲ ਵੀ ਸੱਠ ਪੈਂਹਠ ਕਰਨਾ ਸੀ ਬਾਈ ਨੇ ਦਾ, ਅੱਜ ਤੁਹਾਨੂੰ ਪਚਵੰਜਾ ਹਜ਼ਾਰ ਚ ਮਿਲ ਜਾਣੀ ਹੈਗੀ।
ਮਗਰ ਵੱਛੀ ਹੈ।
ਜਾਇਜ਼ ਮੁੱਲ ਆ, ਹੱਥੀ ਚਵਾਈ ਵਾਲਾ, ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਚਾਰ ਥਾਣਾ, ਕੋਈ ਨਾ ਕੋਈ ਫੋਟ ਆ ਤੇ ਨਾ ਕੋਈ ਛਾਂਗ ਆ ਗਈ। ਦੋ ਨੰਬਰ ਤੇ ਬਾਈ।
ਤੇਰਾਂ ਲੀਟਰ ਦੁੱਧ, ਚੌਂਤੀ ਹਜ਼ਾਰ ਰੁਪਇਆ ਰੇਟ।
ਠੀਕ ਆ ਬਾਈ, ਦੋ ਟਾਈਮ ਚੋਲਵੇ ਕੋਈ?
ਪੰਜ ਟਾਈਮ ਚਲੋ ਯਾਰ, ਭਲਾ ਆਪਾਂ ਨੂੰ ਕੋਈ ਤਰਾਈ ਨਹੀਂ।
ਠੀਕ ਆ ਬਾਈ। ਲੋ ਦੋਸਤੋ, ਤੇਰਾਂ ਦੁੱਧ ਥੱਲੇ, ਤੁਸੀਂ ਭਲਾ ਬਾਰਾਂ ਮਾਰੋ, ਚਿੱਚੇ ਚੁੱਚੇ ਲੱਗੇ ਵੇ, ਚਿੱਚੇ ਚੁੱਚੇ ਨਹੀਂ ਮਾਰੇ ਗਏ ਬਾਈ, ਦਵਾਈ ਨਹੀਂ ਮਾਰੀ ਹਜੇ। ਸੋਹਣਾ ਥਾਣਾ, ਗੁਲਾਬੀ ਥਾਣਾ, ਹੱਥੀ ਚੁਆਈ ਵਾਲਾ, ਬਹੁਤ ਸੋਹਣਾ ਥਾਣਾ ਜੀ। ਇਹ ਕ੍ਰਾਸ ਅੰਗ ਆ ਜਾਂਦੀ ਹੈਗੀ। ਫੇਸ ਕੁਆਲਿਟੀ ਸੋਹਣੀ ਆ ਵਹਿੜ ਦੀ, ਵਜਨ ਵੂਨ ਚੰਗਾ ਵਾ, ਵੇਲ ਵੂਲ ਬਹੁਤ ਚੰਗੀ ਹੈਗੀ। ਮੁੱਲ ਜਿਹਦਾ ਚੌਂਤੀ ਹਜ਼ਾਰ ਰੁਪਈਆ ਵਾ, ਜਮਾਂ ਜਾਇਜ਼ ਭਾਅ ਬਾਈ ਦੇ ਅੱਜ। ਇਸ ਰੇਟ ਦੇ ਭਾਅ ਦੇ ਕਿਹੜਾ ਤੁਹਾਨੂੰ ਕਿਤੋਂ ਨਹੀਂ ਮਿਲਣੇ ਹੈਗਾ, ਕਾਕੇ ਬਰਾੜ ਕੋਲੋਂ ਹੀ ਮਿਲਦੀਆਂ ਹੈਗੀਆਂ। ਸੋਹਣੀ ਵਹਿੜ ਹੈਗੀ, ਤੁਸੀਂ ਦੇਖ ਸਕਦੇ ਹੋ ਜੀ, ਫੇਸ ਕੁਆਲਿਟੀ ਚੰਗੀ ਆ ਵੈੜ ਦੀ, ਥਣਾ ਸਾਈਜ਼ ਬਹੁਤ ਚੰਗਾ ਵਾ। ਚੌਂਤੀ ਹਜ਼ਾਰ ਜਮਾ ਜਾਇਜ਼ ਮੁੱਲ ਇਹਦਾ। ਇੱਕ ਬਾਈ ਆਇਆ ਸ਼ਹਿਰ ਵੀ ਖੜੀ ਆ, ਲਾਲ ਰੰਗ ਦੀ ਕ੍ਰਾਸ ਵੈੜ ਆ ਗਈ, ਪਰ ਬਾਈ ਕਹਿੰਦਾ ਆਈ ਹੋਈ ਵੈੜ ਦੁੱਧ ਚੈੱਕ ਕਰਕੇ ਫੇਰ ਪਾਵਾਂਗੇ।
ਇਹ ਕੱਲ੍ਹ ਨੂੰ ਚੰਗੇ ਹੈ, ਇਹ ਦੋ ਡੰਗ ਚੋਈ, ਇੱਕ ਡੰਗ ਹੋਰ ਚੋਣੀ ਹੈ।
ਠੀਕ ਹੈ ਜੀ। ਬਾਈ ਕਹਿੰਦਾ ਦੋ ਡੰਗਾਂ ਦੇ ਘਰੇ ਪਤਾ ਕਿ ਉੱਪਰ ਆ ਗਿਆ, ਵੈੜ ਬਹੁਤ ਚੰਗੀ ਆ ਗਈ ਇਹ। ਤੁਹਾਨੂੰ ਵੈਸੇ ਮੈਂ ਵਿਖਾ ਦਿੰਦਾ ਵਾ ਕਿ ਇਹ ਸੌਦਾ ਰਲਦੇ ਦਾ ਪਤਾ ਨਹੀਂ ਲੱਗਦਾਗਾ। ਥਣ ਤੁਹਾਨੂੰ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਹੋ। ਇਹ ਤਾਂ ਆਈ ਹੋਈ ਆ ਬਾਈ ਕਹਿੰਦਾ, ਵੇਖੋ ਪਰਾਲੀ ਪਈ ਲਾ ਕੇ ਹਟਿਆ ਬਾਈ ਹਜੇ ਹੁਣੇ। ਹਾਂ ਬਾਈ, ਇਹ ਦੋਨੋਂ ਆਹ ਵੱਡੀ ਬਲਾ ਵੱਡੀ ਲੈ ਆ ਹੁਣ।
ਯਾਰ ਇਹ ਕਿਹੜੀ ਡੱਬੀ ਜਿੱਡੀ ਆ, ਮਗਰ ਵੱਛੀ ਆ ਬਈ।
ਠੀਕ ਆ ਬਾਈ, ਸੂਈ ਨੂੰ ਸਮਾਂ।
ਹਾਂ, ਸਵਾ ਮਹੀਨੇ ਨੂੰ ਹੋ ਗਿਆ ਢਾਈ ਮਹੀਨੇ ਨੂੰ।
ਠੀਕ ਆ ਬਾਈ, ਦੁੱਧ।
ਹਾਂ, ਮਗਰ ਵੱਛੀ ਆ।
ਠੀਕ ਆ ਬਾਈ, ਦੁੱਧ ਕਿੰਨਾ ਸਾਡੇ?
ਹਾਂ, ਦੁੱਧ ਬਈ ਤੇਰਾਂ ਲੀਟਰ, ਬਾਰਾਂ ਕਹਿ ਕੇ ਦੇਊਂਗਾ।
ਠੀਕ ਆ, ਠੀਕ ਆ ਬਾਈ, ਦੋ ਟਾਈਮ ਚੋਲਵੇ ਕੋਈ।
ਹਾਂ, ਪੰਜ ਟਾਈਮ ਚੋਲੇ ਭਲਾ ਬਾਈ।
ਠੀਕ ਆ ਬਾਈ, ਵੱਡੀ ਵੱਡੀ ਬਹੁਤ ਆ। ਮੁੱਲ ਫਿਰ
ਇਹ ਬਈ ਮੁੱਲ ਤਰਤਾਲੀ ਹਜ਼ਾਰ ਰੁਪਈਆ ਮਾਨ ਤੋਂ।
ਵਿੱਚੋਂ ਕੀ ਮਾਣ ਤਾਣ। ਦੋਸਤੋ ਪਹਿਲਾਂ ਫੇਸ ਕੁਆਲਿਟੀ ਚੈੱਕ ਕਰੋ, ਵੱਡੀ ਵੱਡੀ ਬਹੁਤ ਆ, ਮੱਲਾਂ ਵਰਗੀ ਵੈੜ ਆ ਗਈ। ਆਹ ਵੇਖੋ ਤੁਸੀਂ, ਕੰਨ ਨਿੱਕਾ ਕੰਨ, ਬੋਦੀ ਬੂਦੀ ਚੰਗੀ ਆ ਗਈ। ਥਣ ਚੈੱਕ ਕਰੋ ਤੁਸੀਂ, ਵੇਖੋ ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚਵਾਈ ਵਾਲੇ ਬਹੁਤ ਸੋਹਣੇ ਮੋਟੇ ਮੋਟੇ ਥਣਾ, ਮੱਝਾਂ ਨਾਲੋਂ ਵੀ ਚੰਗੇ ਥਣਾ ਤੁਸੀਂ ਵੇਖ ਸਕਦੇ ਹੋ ਜੀ। ਸੋਹਣੀ ਵੈੜ ਆ ਗਈ, ਫਿਟਿੰਗ ਵਾਲਾ ਹਵਾਨਾ ਵਾ ਇਹਦਾ, ਵੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਵਾ। ਚਾਰ ਥਾਣਾ ਤੱਥਾਂ ਵਿੱਥੀ ਚੈੱਕ ਕਰ ਲਓ ਤੁਸੀਂ, ਗਿੱਠ ਗਿੱਠ ਦੀ ਵਿਰਲ ਤੇ ਲੱਗੇ ਹੋਏ ਆ। ਦੁੱਧ ਬਾਈ ਕਹਿੰਦਾ ਤੇਰਾਂ ਵਾ, ਬਾਰਾਂ ਚੋਲਿਓ, ਕਿਉਂਕਿ ਮਾਲ ਹਜੇ ਆਇਆ ਹੀ ਆ, ਕੋਈ ਕਿਲੋ ਦੋ ਕਿਲੋ ਘੱਟ ਜਾਂਦਾ ਵਾ ਤੇ ਇਹ ਜ਼ਿਆਦਾ ਸਾਂਭ ਕੇ ਪਾਉਂਦਾ ਤਾਂ ਝੜੀ ਲੱਗੀ ਹੋਈ ਆ ਕਿ ਮੀਂਹ ਅੱਜ ਵੀ ਪੈ ਗਿਆ ਵਾ, ਤੇ ਜੇ ਕਿਤੇ ਸਾਂਭ ਕੇ ਪਾਉਂਦਾ ਦੁੱਧ ਦੁੱਧ ਵਧੀਆ ਹੋਣਾ ਸੀਗਾ, ਫਿਰ ਮੁੱਲ ਵੀ ਇਹਨਾਂ ਦੇ ਪੰਜਾਹ ਪੰਜਾਹ ਹਜ਼ਾਰ ਹੋਣੇ ਸੀਗੇ।
ਝੜੀ ਲੱਗੀ ਵੀ ਆ, ਪਰ ਆਪਾਂ ਫਿਰ
ਐਸੇ ਦੋਸਤੋ ਆਇਆ ਗਿਆ ਮਾਲ ਮਿਲ ਜਾਵੇ ਤਾਂ ਚੰਗੀ ਗੱਲ ਆ, ਕਿ ਉਹ ਬਾਈ ਰੋਜ਼ ਵੀਡੀਓ ਪਾਉਂਦਾ ਵਾ, ਰੋਜ਼ ਇੱਕ ਅੱਧੀ ਨਾਗ ਦੋ ਤਿੰਨ ਨਾਗ ਹੁੰਦੇ ਆ।
ਬਾਈ ਇੱਕ ਗੱਲ ਬੇਨਤੀ ਮੈਂ ਕਰਦਾ
ਆਹ ਮਗਰ ਵੱਛੀ ਆ ਗਈ, ਢਾਈ ਮਹੀਨੇ ਸੂਆ ਇਹਦਾ, ਪਲੱਸ ਤੇ ਉਹ ਤੁਹਾਡੇ ਮੰਨਣ ਤੇ ਹੈਗਾ।
ਆ ਵੀ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਕਿਸੇ ਦੇ ਮਗਰ ਲੱਗਣਾ, ਆਪਦਾ ਲੱਖਣ ਲਾਉਣ ਇਹ ਬੰਦੇ ਦਿਮਾਗ ਤੋਂ ਕੰਮ ਨਹੀਂ।
ਹਾਂਜੀ ਠੀਕ ਆ ਬਾਈ,
ਇੰਨੇ ਪਸ਼ੂ ਜਾਂਦੇ ਕਿੱਧਰ ਦੇ?
ਠੀਕ ਆ ਬਾਈ, ਰੋਜ਼ ਨਵਾਂ ਮਾਲ ਹੁੰਦਾ।
ਤੇ ਨਵੇਂ ਪਸ਼ੂ ਪਾਉਂਦਾ ਨੇ ਤੇ ਡੇਲੀ ਨਵੇਂ ਪਾਉਂਦਾ। ਮੈਂ ਮੈਂ ਮੱਝਾਂ ਕੱਟੀਆਂ ਵੱਛੀਆਂ ਇਹਦੇ ਜਾਂਦੇ ਕਿੱਧਰ ਆ?
ਹਾਂਜੀ ਠੀਕ ਆ ਬਾਈ, ਠੀਕ ਆ ਬਾਈ, ਜੇ ਸਾਫ ਪਸ਼ੂ ਫੇਰ ਹੀ ਵਿਕਦਾ।
ਦਿਮਾਗ ਸਾਫ ਹੋ ਗਈ
ਠੀਕ ਆ ਬਾਈ, ਆ ਦੋ ਲੋਕੀ ਵੀ ਤਾਂ ਪਤਾ ਲੱਗ ਰੋਜ਼ ਵੀਡੀਓ ਪੈਂਦੇ, ਨਵਾਂ ਪਸ਼ੂ ਹੁੰਦਾ।
ਬਾਈ। ਹੁਣ ਮੇਰਾ ਝੜੀ ਨਹੀਂ ਹਟੇ ਵਿਕਣੋਂ, ਦਿਮਾਗ ਤੋਂ ਆਪ ਹੀ ਕੰਮ ਲੈਣਾ ਵੀ ਗੱਲ ਕਿੱਧਰ ਨੂੰ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਦੇ ਮਗਰ ਲੱਗਣ ਦੀ ਕਿਸੇ ਸੁਣਨ ਦੀ ਲੋੜ ਹੀ ਨਹੀਂ ਵੀ ਕਿੰਨੇ ਪਸ਼ੂ ਵੇਚੀ ਜਾਂਦੇ ਯਾਰ।
ਬਸ ਠੀਕ ਹੈ ਜੀ। ਆ ਬਈ ਜਿਹੜੇ ਮਤਲਬ ਕੋਈ ਵੀਰ ਵੇਚਦਾ ਵਾ, ਹਾਂਜੀ, ਜਿਹੜੇ ਕੋਲ ਨਿੱਤ।
ਜੇ ਸਟੈਂਡ ਆ ਜਾਂ ਸਹੀ ਹੈ, ਡੇਲੀ ਵੀਡੀਓ ਪੈਂਦੀ ਆ, ਨਿੱਤ ਵਿਕਦੇ ਆ ਵੀ ਜੇ ਬੰਦਾ ਸੱਚਾ ਵੀਰੇ
ਠੀਕ ਆ ਬਾਈ, ਠੀਕ ਆ ਬਾਈ, ਜੇ ਨਿੱਤ ਪਸ਼ੂ ਨਵੇਂ ਹੁੰਦੇ ਫਿਰ ਨਵਾਂ ਵਿਕਦਾ ਕਿ ਫੇਰ ਹੀ ਨਵੇਂ ਹੁੰਦੇ ਨਿੱਤ।
ਬਾਈ, ਤਾਂ ਹੀ ਨਵੇਂ ਦਾ। ਹੁਣ ਮੈਂ ਇੰਨੇ ਕਿੱਧਰ ਕੱਢੀਆਂ ਨੇ
ਸਹੀ ਗੱਲ ਆ। ਤਾਂ ਨਹੀਂ ਤਾਂ ਲੈਣ ਲੱਗੇ ਪੁਰਾਣੀਆਂ ਖੜੀਆਂ ਹੁਣ ਸਾਰੀਆਂ।
ਪੁਰਾਣੇ ਖੜੀਆਂ ਹੁਣ ਲੈਣ ਲੱਗਣਾ।
ਠੀਕ ਆ, ਠੀਕ ਆ ਜੀ।
ਗਊਸ਼ਾਲਾ ਪੰਜੇ ਘਰੇ, ਮੈਂ ਤਾਂ ਗਊਸ਼ਾਲਾ ਪੰਜੇ ਘਰੇ ਵੀ ਕਰਨਾ।
ਆਹ ਰੋਜ਼ ਪਸ਼ੂ ਹੁੰਦਾ ਵਾ।
ਇਹਦਾ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਲੈਣਾ ਬਾਈ, ਹੱਥ ਨਾਲ ਹਜ਼ਾਰ ਰੁਪਈਆ।
ਠੀਕ ਆ, ਆਉਂਦੀ ਫੜਾ ਦੇਣੀ ਆ, ਆਉਂਦੀ ਫੜਾ ਦੇਣੀ ਆ।
ਹਾਂ, ਉਹਦੀ ਫੜਾ ਦੇਣੀ ਆ।
ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਤੁਹਾਨੂੰ ਪਤਾ ਲੱਗੀਆਂ ਹੋਣਗੀਆਂ। ਬਾਈ ਕਹਿੰਦਾ ਜੇ ਪੰਜ ਵੈੜ ਆਈਆਂ ਸੀ, ਤਿੰਨ ਆਹ ਖੜੀਆਂ ਅੰਦਰ ਤੇ ਦੋ ਆਹ ਖੜੀਆਂ ਗਈਆਂ। ਬਾਈ ਕਹਿੰਦਾ ਵੀ ਆਹ ਦੋ ਥੋੜ੍ਹੀਆਂ ਚੋ ਕੇ ਦੋ ਟਾਈਮ ਹਜੇ ਹੋਰ ਇਹਦੇ ਫੇਰ ਦੱਸਾਂਗੇ ਵੇਚਣ ਬਾਰੇ, ਪਰ ਜੇ ਕਿਤੇ ਪਸੰਦ ਬਾਈ ਨਾਲ ਗੱਲਬਾਤ ਕਰ ਲੈ। ਪਰ ਤਿੰਨ ਵੈੜਾਂ ਆਹ ਵੱਡੀ ਫੁੱਲ ਆ ਤਾਂ ਟਰੱਕ ਜਿੱਡੀ ਵੈੜ ਆ ਗਈ, ਵਜਨ ਵਜਨ ਬਹੁਤ ਆ, ਥਾਣਾ ਸਾਹਿਬ ਤੋਂ ਪਹਿਲਾਂ ਵਿਖਾਦਾ ਵਾ। ਮੁੱਲ ਸਿਰਫ ਤਰਤਾਲੀ ਹਜ਼ਾਰ, ਤੇਰਾਂ ਬਾਰਾਂ ਚੋਲੇ ਤੁਸੀਂ ਆਪਦਾ ਕੰਡੇ ਵਾਲਾ। ਇੱਕ ਆ ਤਾਜੀ ਸੂਈ ਮਗਰ ਵੱਛੀ, ਆਹ ਦੀ ਵੱਛੀ ਬੜੀ, ਨੌਵਾਂ ਦਿਨ ਸੂਈ ਨੂੰ, ਪੰਦਰਾਂ ਕਿਲੋ ਦੁੱਧ ਥੱਲੇ ਤਿਆਰ ਇਹਦੇ। ਮੁੱਲ ਪਚਵੰਜਾ ਹਜ਼ਾਰ ਰੁਪਈਆ।
ਥੋੜੀ ਲਿੱਸੀ ਲਿੱਸੀ ਜੇ ਕਿਤੇ ਰਾਜੀ ਦੁੱਧ ਬਾਈ ਤੇਈ ਕਿਲੋ ਬੈਠ ਕਰੂਗੀ, ਜੇ ਥੋੜੀ ਰਾਜੀ ਹੁੰਦੀ ਤਾਂ ਮੁੱਲ ਦਾ ਪੈਂਹਠ ਕਰਨਾ ਹੀ ਬਾਈ ਨੇ।
ਦੁੱਧ ਵੀ ਬਾਈ ਤੇਈ ਬਾਈ ਤੇਈ ਕਿਲੋ।
ਆਹ ਵਾਲਾ ਹਵਾਨੇ ਫਸੀ ਪਈ ਹੈਗੀ, ਫਿਟਿੰਗ ਵਾਲਾ ਹਵਾਨਾ, ਲੇਟ ਲੁੱਟੀ ਪੈ ਗਈ, ਚੰਗੀ ਖੁਰਾਕ ਪੈ ਤਾਂ ਵਾਜੂਗੀ ਇਹ। ਆਹ ਮੁੱਲ ਦੁੱਧ ਪੰਦਰਾਂ ਕਿਲੋ, ਮੁੱਲ ਪਚਵੰਜਾ ਹਜ਼ਾਰ। ਇੱਕ ਆਹ ਤੋਕੜ ਵੈੜ, ਮੁੱਲ ਚੌਂਤੀ, ਜਦੋਂ ਤੇਰਾਂ ਕਿਲੋ ਬਾਰਾਂ ਮੰਨ ਕੇ ਲੈ ਲਿਓ। ਜਿਹਦੇ ਪਸੰਦ ਆਈ ਬਾਈ ਨਾਲ ਗੱਲ। ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜੀ।